ਅੱਜ ਤੁਹਾਡੇ ਲਈ ਘੋੜਿਆਂ ਵਰਗੀਆਂ ਘੋੜੀਆਂ ਕੱਢ ਕੇ ਲਿਆਏ ਆ ਸੱਜਣੋ, ਆ ਭੁਲੇਖਾ ਨਾ ਖਾ ਜਿਓ। ਪਹਿਲੇ ਆ ਜਿਹੜੇ ਦੋ ਤਾਂ ਬਾਈ ਹੋਣਾ ਦੇ ਸੋਹਣੇ ਸੁਨੱਖੇ ਮਜ਼ਬੂਤ ਸਟਾਲੀਅਨ ਘੋੜੇ ਐ, ਬਾਕੀ ਘੋੜਿਆਂ ਵਰਗੀਆਂ ਘੋੜੀਆਂ ਵੀ ਤੁਹਾਨੂੰ ਵਿਖਾਉਣੇ, ਜਿੱਦਾਂ ਕਿ ਆਹ ਘੋੜੀ ਐ, ਇਹਨਾਂ ਦੇ ਵਿੱਚੋਂ ਫੋਰ ਸੇਲ ਕਿਹੜੀ ਕਿਹੜੀ ਐ, ਕੁਝ ਬੱਚੇ ਵੀ ਤੁਹਾਨੂੰ ਵਿਖਾਵਾਂਗੇ, ਉਹਨਾਂ ਚੋਂ ਵੀ ਕੁਝ ਫੋਰ ਸੇਲ ਨੇ। ਤੇ ਤੁਹਾਨੂੰ ਮੈਂ ਮਾੜੀ ਮਾੜੀ ਸ਼ੁਰੂ ਦੇ ਵਿੱਚ ਝਾਤ ਮਰਵਾਤੀ ਵੀ ਕੀ ਚੀਜ਼ ਤੁਹਾਨੂੰ ਵਿਖਾਉਣ ਲੱਗੇ ਆ, ਅੱਗੇ ਜਾ ਕੇ ਪੂਰੀ ਡਿਟੇਲ ਵੀ ਦਿਖਾਵਾਂਗੇ। ਜਿੱਦਾਂ ਕਿ ਆਹ ਜਿਹੜੀ ਵਛੇਰੀ ਤੁਸੀਂ ਵੇਖ ਰਹੇ ਹੋ ਕੁਝ ਕੁ ਮਹੀਨਿਆਂ ਦੀ ਹੈ, ਅਜੇ ਦੋ ਦੰਦ ਵੀ ਨਹੀਂ ਮੇਰੇ ਖਿਆਲ ਲੱਗੀ, ਇਹਦੇ ਬਾਬਤ ਵੀ ਤੁਹਾਨੂੰ ਦੱਸਾਂਗੇ। ਬਾਕੀ ਆ ਇੱਕ ਮੱਥੇ ਬਾਜ ਵਾਲੀ ਵਛੇਰੀ ਹੈ ਬਾਈ ਹੋਣਾ ਦੇ ਕੋਲ, ਇਹਦੇ ਬਾਬਤ ਵੀ ਦੱਸਾਂਗੇ। ਜਿੰਨੇ ਵੀ ਨਗੀਨੇ ਵਿਖਾਵਾਂਗੇ ਤੁਹਾਨੂੰ ਸਾਰੇ ਇੱਕ ਤੋਂ ਇੱਕ ਵੱਧ ਮਾਰਕਿੰਗ ਦੇ, ਇੱਕ ਤੋਂ ਇੱਕ ਵੱਡੇ ਖਾਨਦਾਨਾਂ ਦੇ ਇਹਨਾਂ ਦੇ ਕੋਲ ਨਗੀਨੇ ਨੇ ਤੇ ਸਾਰਿਆਂ ਤੇ ਬੜੀ ਮਿਹਨਤ ਕਰ ਰਹੇ ਨੇ ਬਾਈ ਹੁਣੀ। ਆਪਾਂ ਪਹੁੰਚੇ ਹਾਂ ਪਿੰਡ ਸਿਲ ਕੱਪੜਾ, ਸਰਪੰਚ ਸਰਦਾਰ ਯਾਦਵਿੰਦਰ ਹੋਣਾ ਦੇ ਫਾਰਮ ਤੇ, ਤੇ ਉਹਨਾਂ ਦੇ ਨਗੀਨੇ ਵਿਖਾਉਣ ਲੱਗੇ ਆ। ਤੇ ਜੇ ਚੰਗੇ ਲੱਗਣ, ਬਾਕੀ ਵੀਰ ਹੋਣਾ ਦੀ ਮਿਹਨਤ ਚੰਗੀ ਲੱਗੇ ਤੇ ਅੱਗੇ ਸਪੋਰਟ ਕਰਿਓ ਸ਼ੇਅਰ ਕਰਕੇ। ਪਹਿਲਾਂ ਸ਼ੁਰੂਆਤ ਕਰਦੇ ਹਾਂ ਬਾਈ ਹੋਣਾ ਦੇ ਐਸ ਘੋੜੇ ਤੋਂ। ਇਹਦਾ ਨਾਮ ਹੈ ਜੀ ਸ਼ੇਰਬਾਜ, ਦਿਲਸ਼ਾਨ ਫੂਲ ਸਿੰਘ ਵਾਲੇ ਘੋੜੇ ਦਾ ਇਹ ਡਾਇਰੈਕਟ ਬੱਚਾ ਹੈ ਸੱਜਣੋ। ਮਾਂ ਇਹਦੀ ਹੈਗੀ ਹੈ ਦੇਵਲੀ ਲਾਈਨ ਦੀ, ਬਹੁਤ ਚੰਗੀ ਘੋੜੀ। ਜੇ ਉਮਰ ਦੀ ਗੱਲ ਕਰਾਂ ਤੇ ਉਮਰ ਹੈਗੀ ਹੈ ਚਾਰ ਸਾਲ ਤੇ ਹਾਈਟ ਹੈਗੀ ਹੈ ਚੌਂਹਠ ਪਲੱਸ, ਪੈਂਹਠ ਤੋਂ ਥੋੜਾ ਜਿਹਾ ਦੱਬਦਾ। ਬੱਚਿਆਂ ਦੀ ਗੱਲ ਕਰਾਂ ਤੇ ਸੱਤ ਤੋਂ ਅੱਠ ਬਸ਼ੇਰੀਆਂ ਹੁਣ ਤੱਕ ਆ ਚੁੱਕੀਆਂ ਸੱਜਣੋ ਤੇ ਸਾਰੀਆਂ ਦੇ ਹੀ ਮੱਥੇ ਪਟੇ ਲਾਏ ਹੈ। ਕੁਝ ਕੁ ਬੱਚੇ ਬਾਈ ਹੋਣਾ ਨੇ ਮੈਨੂੰ ਭੇਜੇ ਵੀ ਹੈ, ਉਹ ਮੈਂ ਤੁਹਾਨੂੰ ਵਿਖਾ ਤੇ। ਬਾਕੀ ਜੇ ਤੁਸੀਂ ਇਸ ਘੋੜੇ ਤੋਂ ਸਰਵਿਸ ਲੈਣੀ ਚਾਹੁੰਦੇ ਹੋ, ਲੈਂਥ ਲੁੰਥ ਦੀ ਖੜਨੀ, ਤੇ ਵੱਡੀ ਗੱਲ ਇਹ ਹੈ ਕਿ ਘੋੜਾ ਚੈਂਪੀਅਨ ਹੈ ਸੱਜਣੋ, ਬਹੁਤ ਸਾਰੇ ਸ਼ੋਅ ਵੀ ਸੱਤ ਅੱਠ ਸ਼ੋਅ ਜਿੱਤ ਚੁੱਕਿਆ, ਹੁਣ ਤੱਕ ਚੈਂਪੀਅਨ ਬਣ ਚੁੱਕਿਆ। ਸਰਵਿਸ ਲੈਣੀ ਹੈ ਤੇ ਸਿਰਫ ਇਕਵੰਜਾ ਹਜ਼ਾਰ ਰੁਪਈਆ ਬਾਈ ਹੁਣਾਂ ਨੇ ਫੀਸ ਰੱਖੀ ਹੈ, ਉਹਦੇ ਵਿੱਚ ਤੁਹਾਡਾ ਮਾਣ ਤਾਣ ਵੀ ਕਰ ਦੇਣਗੇ। ਬਾਕੀ ਫੋਨ ਲਾ ਕੇ ਵੀਰ ਹੁਣਾਂ ਨੂੰ ਘੋੜੇ ਦੇ ਬਾਬਤ ਵੀ ਵਧਾਈਆਂ ਜ਼ਰੂਰ ਦੇ ਦਿਓ। ਕਿਵੇਂ ਲੱਗਿਆ, ਇਹਦੀਆਂ ਬਨਾਵਟਾਂ ਕਿੱਦਾਂ ਲੱਗੀਆਂ ਚੈਂਪੀਅਨ ਘੋੜੇ ਦੀਆਂ, ਇਹਦੀ ਮਾਰਕਿੰਗ ਕਿੱਦਾਂ ਲੱਗੀ, ਇਹਦਾ ਬਾਡੀ ਬਣਤਰ, ਬਾਡੀ ਸਟਰਕਚਰ ਕਿੱਦਾਂ ਲੱਗਾ, ਇਹ ਵੀ ਸਾਨੂੰ ਜ਼ਰੂਰ ਵੀਡੀਓ ਦੇ ਵਿੱਚ ਕਮੈਂਟਾਂ ਰਾਹੀਂ ਦੱਸਿਓ ਤੇ ਸ਼ੇਅਰ ਕਰਿਓ। ਆ ਇਹਨਾਂ ਦੇ ਕੋਲ ਹੈਗਾ ਹੈ ਜੀ ਦੂਜਾ ਘੋੜਾ ਕੰਠ। ਇਹਦਾ ਬਾਪ ਹੈਗਾ ਹੈ ਜੀ ਦੇਵਰਾਜ ਰਣੀਆਂ, ਤੇ ਜੇ ਆਪਾਂ ਜਾਈਏ ਮਾਂ ਵਾਲੇ ਪਾਸੇ ਤੇ ਮਾਂ ਹੈਗੀ ਹੈ ਪੰਜਾਬ ਅਲੀ ਸ਼ਾਨ ਦੀ, ਤਰੇਹਠ ਇੰਚ ਧੀ ਦਾ ਇਹ ਬੱਚਾ ਹੈ ਸੱਜਣੋ। ਉਮਰ ਹੈਗੀ ਹੈ ਸਾਢੇ ਕੁ ਤਿੰਨ ਸਾਲ, ਤਕਰੀਬਨ ਚਾਲੀ ਤੋਂ ਬਿਆਲੀ ਕੁ ਮਹੀਨੇ ਉਮਰ ਹੋਈ ਹੈ। ਤੇ ਹਾਈਟ ਦੀ ਗੱਲ ਕਰਾਂ ਤੇ ਛਿਆਹਠ ਪਲੱਸ ਫੱਟੀ ਵਾਲੀ ਇਹਦੀ ਹਾਈਟ ਹੋ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਵੀ ਬਹੁਤ ਮਾਰ ਮਾਰਨੀ ਹੈ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਾਕੀ ਇਹਦੀ ਫੀਸ ਵੀ ਇਕਵੰਜਾ ਹਜ਼ਾਰ ਰੁਪਈਆ ਰੱਖੀ ਹੈ। ਮਜ਼ਬੂਤੀ ਤੁਸੀਂ ਪੌੜਾਂ ਪੂੜਾਂ ਤੋਂ ਹਿਸਾਬ ਕਿਤਾਬ ਲਾ ਸਕਦੇ ਹੋ। ਬਾਕੀ ਘੋੜੇ ਨੂੰ ਪ੍ਰਮਾਤਮਾ ਨੇ ਬੋਡਾ ਬਹੁਤ ਵੱਡਾ ਬਖਸ਼ਿਆ ਹੈ, ਉਹ ਤੁਸੀਂ ਲੱਤਾਂ ਤੋਂ ਗੋਡੇ ਦੇਖ ਸਕਦੇ ਹੋ, ਗੋਡੇ ਤੋਂ ਛਾਤੀ, ਪਿੱਠੇ, ਪਿੱਠ ਪੁੜਾ, ਤੇ ਇਹਦੀ ਸੋਹਣੀ ਸੁਨੱਖੀ ਲੰਮੀ ਗਰਦਨ ਤੇ ਇਹਦੀ ਮੂੰਹ ਦੀ ਬਣਾਵਟ ਤੇ ਤਿੱਖਾ ਕੰਨ, ਇਹ ਚੀਜ਼ ਦੀ ਗਵਾਹੀ ਭਰਦਾ ਹੈ ਕਿ ਇਹ ਕਿਹੜੇ ਖਾਨਦਾਨ ਦਾ ਚਸ਼ਮੋ ਚਿਰਾਗ ਹੈ। ਇਹਦੇ ਤੋਂ ਵੀ ਸਰਵਿਸ ਲੈਣੀ ਹੈ ਤੇ ਭਾਈ ਤੁਸੀਂ ਲੈ ਸਕਦੇ। ਹੁਣ ਆਪਾਂ ਇਹਨਾਂ ਬਾਈ ਹੋਣਾ ਦੀਆਂ ਘੋੜੀਆਂ ਵਿਖਾਉਂਦੇ ਆ। ਪਹਿਲੀ ਘੋੜੀ ਆ ਗਈ ਸੱਜਣੋ, ਇਹਦਾ ਨਾਮ ਹੈ ਜੀ ਕੇਸਰ।
ਬਾਪ ਇਹਦਾ ਹੈਗਾ ਕਾਲੀ ਚਰਨ ਘੋੜਾ, ਦਾਦਾ ਹੈਗਾ ਨਵਰਤਨ ਬਵਤਰਾ ਤੇ ਮਾਂ ਇਹਦੀ ਫੇਮਸ ਘੋੜੀ ਹੈ ਜੀ ਲక్ష్ਮੀ ਤੇ ਨਾਨਾ ਹੈਗਾ ਨਾਗਰਾਜ। ਇਹ ਫੋਰ ਸੇਲ ਲਈ ਵੀ ਹੈ, ਜੇ ਤੁਹਾਨੂੰ ਚੰਗੀ ਲੱਗੇ ਘੋੜੀ। ਤਿੰਨ ਪੈਰ ਚਿੱਟੇ ਹੈ, ਮੱਥੇ ਬਹੁਤ ਹੀ ਚੰਗਾ ਬਲੇਜ਼ ਹੈ, ਪਟਾ ਹੈ, ਸਿੱਧਾ ਪਟਾ ਹੈ, ਬਿਲਕੁਲ ਮੌਕੇ ਦੀ ਖਾਲੀ ਹੈ ਸੱਜਣੋ। ਚੰਗੀ ਲੱਗੇ ਜੇ ਇਹਦਾ ਵਿਚਾਰ ਕੋਈ ਬਣੇ ਤੇ ਭਾਈ ਬਾਈ ਹੋਣਾ ਨਾਲ ਗੱਲਬਾਤ ਕਰ ਲਿਓ। ਬਾਕੀ ਗਰਦਨ ਗੁਰਦਨ ਇਹਦੀ ਬੇਲ ਬੂਲ ਬਹੁਤ ਜ਼ਿਆਦਾ ਚੰਗੀ ਹੈ ਘੋੜੀ ਦੀ। ਉਮਰ ਹੈਗੀ ਹੈ ਬੱਤੀ ਮਹੀਨੇ ਤੇ ਹਾਈਟ ਹੈਗੀ ਹੈ ਸੱਠ ਇੰਚ ਫੱਟੀ ਵਾਲੀ। ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਬਾਈ ਜੀ ਹੁਣਾਂ ਦਾ ਅਗਲਾ ਨਗੀਨਾ ਹੈ, ਬਹੁਤ ਹੀ ਚੰਗਾ ਵਛੇਰਾ ਹੈ ਬਾਈ ਹੁਣਾਂ ਕੋਲ। ਇਹਦਾ ਨਾਂ ਹੈ ਫਤਿਹ ਵੀਰ। ਬਾਪ ਇਹਦਾ ਹੈਗਾ ਰਾਜ ਸ਼ਿੰਗਾਰ, ਦਾਦਾ ਆ ਗਿਆ ਭਾਰਤ ਰਤਨ ਤੇ ਭਾਰਤ ਰਤਨ ਹੈਗਾ ਦੇਵਰਾਜ ਰਣੀਏ ਦਾ। ਤੇ ਜੇ ਮਾਂ ਵਾਲੇ ਪਾਸੇ ਜਾਈਏ, ਤੁਸੀਂ ਖੜਨੀ ਖੁੜਨੀ ਤੇ ਬਰੀਕੀਆਂ ਬਰੂਕੀਆਂ ਆਪ ਚੈੱਕ ਕਰੀ ਚੱਲਿਓ, ਮੈਂ ਤੁਹਾਨੂੰ ਡਿਟੇਲ ਦੱਸੀ ਜਾਣੀ ਹੈ। ਇਹ ਘੋੜੇ ਦੀ ਮਾਂ ਕੋਮਲ ਬਾਈ ਹੁਣਾਂ ਦੇ ਫਾਰਮ ਤੇ ਹੀ ਹੈ। ਹੁਣ ਅੱਗੇ ਤੁਹਾਨੂੰ ਵਿਖਾਉਂਦੇ ਆ। ਤੇ ਇਹ ਵਛੇਰੇ ਦੀ ਉਮਰ ਇਸ ਟਾਈਮ ਹੈਗੀ ਹੈ ਤਕਰੀਬਨ ਦਸ ਮਹੀਨੇ, ਬਹੁਤ ਹੀ ਸੋਹਣੀ ਗਰੋਥ ਕਰੀ ਜਾਂਦਾ ਹੈ। ਇਹ ਵੀ ਫੋਰ ਸੇਲ ਹੈ ਸੱਜਣੋ। ਇਹਨੇ ਵੀ ਅੱਗੇ ਜਾ ਕੇ ਬਹੁਤ ਵੱਡਾ ਸਾਨ ਘੋੜਾ ਬਣਨਾ, ਇਹਦੀਆਂ ਬੰਤਰਾਂ ਦੱਸਦੀਆਂ, ਇਹਦਾ ਖਾਨਦਾਨ ਦੱਸਦਾ ਹੈ। ਬਾਕੀ ਇਹ ਹੈ ਵੀ ਜਿਹਦੇ ਵੀ ਇਹਦਾ ਰੱਸਾ ਝੋਲੀ ਪਊਗਾ ਭਰਾ ਦੇ ਤੇ ਉਹ ਵਾਕਈ ਯਾਦ ਕਰੂਗਾ ਵੀ ਵਾਕਈ ਕੋਈ ਨਗੀਨਾ ਖਰੀਦਿਆ ਸੀ। ਅਜੇ ਦਸ ਮਹੀਨਿਆਂ ਦਾ ਹੈ ਤੇ ਖੜਨੀ ਖੁੜਨੀ ਤੁਸੀਂ ਚੈੱਕ ਕਰ ਰਹੇ ਹੋ। ਵਛੇਰੇ ਦਾ ਅਗਰੈਸ਼ਨ ਬਹੁਤ ਜ਼ਬਰਦਸਤ ਹੈ, ਬਹੁਤ ਚੰਗਾ ਵਛੇਰਾ ਹੈ। ਹੁਣ ਤੁਹਾਨੂੰ ਇਹਦੀ ਮਾਂ ਦੇ ਦਰਸ਼ਨ ਕਰਾਉਣੇ ਆ ਸੱਜਣੋ। ਆ ਆ ਗਈ ਇਹਦੀ ਮਾਂ ਕੋਮਲ, ਇਹ ਬਾਈ ਹੋਣਾ ਦੇ ਕੋਲ ਹੀ ਹੈ ਜੀ ਘੋੜੀ। ਤੇ ਇਹ ਘੋੜੀ ਦਾ ਜੇ ਮੈਂ ਬਾਪ ਦੀ ਗੱਲ ਕਰਾਂ ਤੇ ਇਹਦਾ ਬਾਪ ਹੈ ਇੱਕ ਲਿੰਗ ਬਖਸ਼। ਇੱਕ ਲਿੰਗ ਬਖਸ਼ ਘੋੜਾ ਜਿਹੜਾ ਪੁਸ਼ਕਰ ਚੈਂਪੀਅਨ ਹੈ ਤੇ ਗ੍ਰੈਂਡ ਸੇਰ ਇਹਦਾ ਹੈਗਾ ਹੰਸਰਾਜ ਵਰਖਾਣਾ। ਮਾਂ ਇਹਦੀ ਹੈਗੀ ਹੈ ਪਪਰੌਲੀ ਸਟੱਡ ਫਾਰਮ ਤੇ ਖੜੀ ਹੈ, ਬਹੁਤ ਚੰਗੀ ਘੋੜੀ ਰਾਜਸਥਾਨ ਦੇ ਵਿੱਚ। ਜੇ ਉਮਰ ਦੀ ਗੱਲ ਕਰਾਂ ਤੇ ਉਮਰ ਤਕਰੀਬਨ ਸੱਤ ਸਾਲ ਹੈ ਸੱਜਣੋ ਇਹਦੀ ਤੇ ਹਾਈਟ ਹੈਗੀ ਹੈ ਫੱਟੀ ਵਾਲੀ ਤਰੇਹਠ ਇੰਚ। ਬਾਕੀ ਬਾਡਾ ਬੂਡਾ ਇਹਦਾ ਵੀ ਤੁਸੀਂ ਦੇਖ ਰਹੇ ਹੋ ਵੀ ਘੋੜਿਆਂ ਵਰਗਾ, ਵਛੇਰਿਆਂ ਵਰਗਾ ਹੈ ਘੋੜੀ ਦਾ ਤੇ ਬਹੁਤ ਚੰਗੇ ਬੱਚੇ ਪੈਦਾ ਕੀਤੇ ਨੇ। ਇੱਕ ਬੱਚਾ ਅਗਲੇ ਪਾਸੇ ਵੀ ਆਉਂਦਾ ਹੈ, ਉਹ ਵੀ ਤੁਹਾਨੂੰ ਵਿਖਾਉਣੇ। ਬਹੁਤ ਚੰਗੀ ਵਛੇਰੀ ਹੈ ਉਹ ਵੀ। ਇਹ ਘੋੜੀ ਬਾਈ ਹੋਣਾ ਦਾ ਜਿਹੜਾ ਵੱਡਾ ਸਟਾਲੀਅਨ ਹੈ ਸ਼ੇਰਬਾਜ, ਕੁਝ ਕੁ ਦਿਨਾਂ ਤੱਕ ਉਹ ਤੋਂ ਸੂਣ ਵਾਲੀ ਹੈ। ਤੁਹਾਨੂੰ ਵਿਖਾਉਣੇ ਆ ਜੀ ਇਸੇ ਘੋੜੀ ਦੀ ਅਗਲੀ ਵਛੇਰੀ, ਨਾਮ ਹੈ ਜੀ ਲక్ష్ਮੀ। ਇਹ ਬਾਪ ਵਾਲੇ ਪਾਸੇ ਜਾਈਏ ਤੇ ਇਹਦਾ ਬਾਪ ਹੈ ਗੁਲਬਾਗ ਘੋੜਾ ਮੁੱਲਾਪੁਰ ਵਾਲਾ, ਬਾਈ ਛਿੰਦੇ ਦੇ ਫਾਰਮ ਤੇ ਜਿਹੜਾ ਖੜਾ ਹੈ। ਦਾਦਾ ਇਹਦਾ ਹੈਗਾ ਨਵਾਬ ਤੇ ਨਵਾਬ ਹੈਗਾ ਰਤਨਾਕਰ ਦਾ। ਜੇ ਮਾਂ ਤੁਹਾਨੂੰ ਗੱਲ ਕਰਾਂ ਤੇ ਮਾਂ ਤੁਹਾਨੂੰ ਮੈਂ ਪਹਿਲਾਂ ਵਿਖਾਤੀ ਤੇ ਉਹਦੀ ਡਿਟੇਲ ਵੀ ਸਾਰੀ ਦੱਸਤੀ। ਇਹ ਵਛੇਰੀ ਕਿੱਦਾਂ ਲੱਗੀ ਹੈ ਇਹਦੇ ਬਾਬਤ ਵੀ ਭਾਈ ਦੱਸ ਦਿਓ, ਇਹਦੀਆਂ ਬਰੀਕੀਆਂ ਵੀ ਦੱਸ ਦਿਓ। ਇਹਦੀ ਉਮਰ ਦੀ ਗੱਲ ਕਰਾਂ ਤੇ ਉਮਰ ਇਹਦੀ ਸਾਰੀ ਹੈਗੀ ਹੈ ਇੱਕੀ ਮਹੀਨੇ ਤੇ ਹਾਈਟ ਇਹਦੀ ਹੈਗੀ ਹੈ ਉਨਾਹਠ ਪਲੱਸ।
ਬਾਕੀ ਤੁਸੀਂ ਸਾਡੇ ਸਤਿਕਾਰਯੋਗ ਹੋ, ਸੂਝਵਾਨ ਹੋ, ਪੁਰਾਣੇ ਭਰਾ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਕਿ ਅੱਗੇ ਜਾ ਕੇ ਕਿੱਡੀ ਕੁ ਘੋੜੀ ਇਹ ਬਣ ਸਕਦੀ ਹੈ ਜਾਂ ਕੀ ਮਾਰਾ ਮਾਰ ਸਕਦੀ ਹੈ? ਉਹਦੇ ਬਾਬਤ ਯਾਰ ਹੌਸਲਾ ਕਮੈਂਟਾਂ ਦੇ ਵਿੱਚ ਜ਼ਰੂਰ ਭਰਾਵਾਂ ਦਾ ਵਧਾਇਆ ਕਰੋ। ਬਾਕੀ ਮੜਕ ਮੁੜਕ ਤੁਸੀਂ ਇਹ ਵਛੇਰੀ ਦੀ ਚੈੱਕ ਕਰ ਲਿਓ ਭਾਈ, ਬਹੁਤ ਸੋਹਣੀ ਵਛੇਰੀ ਹੈ, ਬਹੁਤ ਪਿਆਰੀ ਵਛੇਰੀ ਹੈ। ਹੁਣ ਤੁਹਾਨੂੰ ਬਾਈ ਜੀ ਹੁਣਾਂ ਦਾ ਅਗਲਾ ਨਗੀਨਾ ਵਿਖਾਉਣੇ ਆ ਜੀ। ਅਗਲੀ ਘੋੜੀ ਆ ਗਈ ਬਾਈ ਜੀ ਹੁਣਾਂ ਦੀ ਆਹ ਵਛੇਰੀ, ਸੌਰੀ ਘੋੜੀ ਨਿਕਲ ਗਿਆ, ਹਜੇ ਤਾਂ ਇਹ ਵਛੇਰੀ ਹੈ। ਇਹਦਾ ਨਾਂ ਹੈ ਜੀ ਮੋਹਣੀ। ਉਮਰ ਇਹਦੀ ਹੈਗੀ ਹੈ ਅਠਾਈ ਮਹੀਨੇ, ਸਿਰਫ ਅਠਾਈਆਂ ਮਹੀਨਿਆਂ ਦੀ। ਤੁਸੀਂ ਵੇਖ ਲਓ ਵੀ ਕਿੱਡੀ ਸੋਹਣੀ ਗਰੋਥ ਕਰੀ ਹੈ। ਮਾਰਕਿੰਗ ਬੜੀ ਚੰਗੀ ਹੈ, ਮੱਥੇ ਪਟਾ ਬਹੁਤ ਵਧੀਆ ਹੈ, ਪਿਛਲੇ ਦੋ ਪੈਰ ਚਿੱਟੇ ਨੇ। ਤੇ ਇਹਦੇ ਬਾਪ ਦੀ ਗੱਲ ਕਰਾਂ ਤੇ ਬਾਪ ਇਹਦਾ ਹੈਗਾ ਅਲੀਜ਼ਾ ਘੋੜਾ, ਜਿਹੜਾ ਕਿ ਇਸ ਟਾਈਮ ਗੁਜਰਾਤ ਖੜਾ ਹੈ। ਦਾਦਾ ਆ ਗਿਆ ਆਲੀਸ਼ਾਨ ਰੋਹਿਤਗੜ੍ਹ ਵਾਲਾ। ਤੇ ਮਾਂ ਬਾਰੇ ਬਾਈ ਹੁਣੀ ਆਂਦੇ ਵੀ ਆਪਾਂ ਨੂੰ ਪਤਾ ਨਹੀਂ, ਇਹ ਵਛੇਰੀ ਬਾਈ ਹੁਣਾਂ ਨੇ ਖਰੀਦੀ ਹੋਈ ਹੈ। ਬਾਕੀ ਦੋ ਦੰਦ ਹੋਣ ਤੇ ਇਹਨੂੰ ਵੀ ਬਾਈ ਹੁਣੀ ਚੰਗੇ ਘੋੜੇ ਤੋਂ ਮਿਲਾਉਣਗੇ। ਬਾਕੀ ਤੁਹਾਨੂੰ ਕੀ ਲੱਗਦਾ ਹੈ ਉਹ ਸਾਨੂੰ ਦੱਸ ਦਿਓ, ਪਰ ਹੈ ਵਛੇਰੀ ਘੋੜਿਆਂ ਵਰਗੀ, ਵਛੇਰੀ ਹੁਣ ਤੋਂ ਹੀ ਵਛੇਰਿਆਂ ਵਰਗੀ ਹੈ। ਤੇ ਬਾਕੀ ਆਉਣ ਵਾਲੇ ਸਮੇਂ 'ਚ ਕੀ ਕਰਦੀ ਹੈ ਇਹ ਉਹ ਪਰਮਾਤਮਾ ਦੇ ਹੱਥ ਵੱਸ ਹੈ। ਤੇ ਭਰਾ ਸਾਡੇ ਸਰਪੰਚ ਯਾਦਵਿੰਦਰ ਹੋਣਾ ਦੀ ਮਿਹਨਤ ਤੇ ਇਹ ਗੱਲ ਢੁਕਦੀ ਹੈ। ਗੱਲ ਫੇਰ ਤੁਹਾਡੇ ਤੇ ਆਉਂਦੀ ਹੈ, ਤੁਸੀਂ ਹੌਸਲਾ ਵਧਾਓਗੇ ਤਾਂ ਬੰਦਾ ਅੱਗੇ ਹੋ ਕੇ ਦਸ ਗੁਣਾ ਵੱਧ ਕੇ ਬੰਦਾ ਅੱਗੇ ਕੰਮ ਕਰਦਾ। ਅਗਲੀ ਘੋੜੀ ਆ ਗਈ ਸੱਜਣੋ, ਇਹਦਾ ਨਾਂ ਹੈਗਾ ਹੈ ਜੀ ਰੋਜ਼ੀ। ਇਹਦਾ ਬਾਪ ਹੈਗਾ ਹੈ ਜੀ ਦੇਵਸ਼ਾਨ, ਦਾਦਾ ਆ ਗਿਆ ਸ਼ਾਨਦਾਰ। ਉਮਰ ਦੀ ਗੱਲ ਕਰਾਂ ਤੇ ਉਮਰ ਇਹਦੀ ਹੈਗੀ ਹੈ ਜੀ ਚਾਰ ਸਾਲ। ਹਾਈਟ ਇਹਦੀ ਹੈਗੀ ਹੈ ਜੀ ਪ੍ਰੋਪਰ ਫੱਟੀ ਵਾਲੀ ਬਾਹਠ ਇੰਚ। ਤੇ ਜੇ ਮਾਂ ਵਾਲੇ ਪਾਸੇ ਖਾਨਦਾਨ ਤੋਂ ਜਾਈਏ ਤੇ ਮਾਂ ਇਹਦੀ ਆਪਣੇ ਭਰਾ ਵੱਡੇ ਬਾਈ ਸ਼ਿੰਦੇ ਮੁੱਲਾਪੁਰ ਵਾਲੇ ਦੇ ਘਰੇ ਖੜੀ ਹੈ। ਕਹਿੰਦੇ ਵੀ ਬਹੁਤ ਚੰਗੀ ਘੋੜੀ ਹੈ। ਜਿਹੜਾ ਬਾਈ ਜੀ ਹੁਣਾਂ ਦਾ ਦੂਜਾ ਘੋੜਾ ਕੰਠ ਵਿਖਾਇਆ ਤੁਹਾਨੂੰ, ਉਹ ਘੋੜੇ ਤੋਂ ਨੌ ਮਹੀਨਿਆਂ ਦੀ ਇਸ ਟਾਈਮ ਤੇ ਗੱਭਣ ਹੈ। ਵੀਡੀਓ ਕਿਵੇਂ ਲੱਗ ਰਹੀ ਹੈ ਸਾਨੂੰ ਨਾਲ ਦੀ ਨਾਲ ਦੱਸੀ ਚੱਲਿਓ। ਅਗਲੀ ਵਛੇਰੀ ਆ ਗਈ ਸੱਜਣੋ, ਦਿਵਿਆ ਇਹਦਾ ਨਾਂ ਹੈ। ਬਾਪ ਇਹਦਾ ਹੈਗਾ ਹੈ ਜੀ ਸ਼ੇਰਬਾਜ, ਜਿਹੜਾ ਬਾਈ ਹੁਣਾਂ ਦਾ ਵੱਡਾ ਸਟਾਲੀਅਨ ਤੁਹਾਨੂੰ ਬਹੁਤ ਚੰਗਾ ਵਿਖਾਇਆ ਤੇ ਮੱਥੇ ਬਾਜ ਵਗਿਆ ਹੋਇਆ ਹੈ ਵਛੇਰੀ ਦੇ। ਦਾਦਾ ਆ ਗਿਆ ਦਿਲਸ਼ਾਨ ਫੂਲ ਸਿੰਘ ਵਾਲਾ ਘੋੜਾ ਤੇ ਉਮਰ ਇਹਦੀ ਹੈਗੀ ਹੈ ਜੀ ਚੌਦਾਂ ਮਹੀਨੇ। ਤੇ ਮਾਂ ਇਹਦੀ ਦੀ ਫੋਟੋ ਨਾਲ ਮੈਂ ਚਲਾ ਦਿੰਦਾ ਹੈ। ਮਾਂ ਇਹਦੀ ਬੜੀ ਚੰਗੀ ਹੈ ਤੇ ਇਹਨਾਂ ਕੋਲੇ ਫੋਰ ਸੇਲ ਵੀ ਹੈ। ਇਹ ਵਛੇਰੀ ਨਹੀਂ ਸੇਲ, ਇਹਦੀ ਮਾਂ ਫੋਰ ਸੇਲ ਹੈ ਸੱਜਣੋ, ਮੀਰਾ। ਤੇ ਮੀਰਾ ਦਾ ਕਹਿ ਦਈਏ ਵੀ ਇਹ ਵਛੇਰੀ ਦਾ ਜਿਹੜਾ ਨਾਨਾ ਹੈ ਤੇ ਮੀਰਾ ਦਾ ਬਾਪ ਹੈ ਉਹ ਜਾਫਰ ਘੋੜਾ ਹੈ ਤੇ ਪੜਨਾਨਾ ਆ ਗਿਆ ਪ੍ਰਭਾਤ। ਜਿਹੜੀ ਫੋਟੋ ਫਿਰ ਤੋਂ ਤੁਹਾਨੂੰ ਦੱਸਦਾ ਕਿ ਨਾਲ ਫੋਟੋ ਚੱਲੀ ਜਾ ਰਹੀ ਦੀ ਮਾਂ ਦੀ, ਇਹ ਫੋਰ ਸੇਲ ਹੈ ਪੰਜ ਕਲਿਆਣੀ ਘੋੜੀ, ਦੋ ਮਹੀਨਿਆਂ ਦੀ ਗੁਲਬਾਗ ਘੋੜੇ ਬਾਈ ਛਿੰਦੇ ਵਾਲੇ ਤੋਂ ਗੱਭਣ ਹੈ ਇਹਦੀ ਮਾਂ। ਇਹ ਨੇ ਜੀ ਸਰਦਾਰ ਯਾਦਵਿੰਦਰ ਸਿੰਘ ਸਰਪੰਚ ਸਾਹਿਬ ਤੇ ਨਾਲ ਉਹਨਾਂ ਦੇ ਬੇਟੇ ਨੇ। ਇਹਨਾਂ ਭਰਾਵਾਂ ਦੇ ਇਹ ਨਗੀਨੇ ਨੇ। ਇਹਨਾਂ ਦੀ ਮਿਹਨਤ ਕਿਵੇਂ ਲੱਗੀ ਫਿਰ ਤੋਂ ਕਹਿਣਾ ਵੀ ਚੰਗੀ ਲੱਗੀ ਤਾਂ ਦੱਬ ਕੇ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰਕੇ ਕਮੈਂਟਾਂ ਵਿੱਚ ਵੀ ਜਰੂਰ ਦੱਸ ਦਿਓ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕੀਤੀ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਪਰਸ਼ੋਤਮ ਸਿੰਘ, ਹਰਮਨ ਬਰਾੜ, ਗੁਰਦਾਸ ਸਿੰਘ, ਰੇਸ਼ਮ ਮਾਨ, ਸੁਖਦੀਪ ਰੰਧਾਵਾ, ਗੁਰਮੀਤ ਸਿੰਘ, ਸਿਮਰਨ ਸਿੱਧੂ, ਸਵਰਨ ਸਿੰਘ ਔਲਖ, ਹਰਪਾਲ ਸਿੰਘ, ਲਾਭ ਸਿੰਘ ਬਰਾੜ, ਬਾਈ ਬਲਜੀਤ ਸੰਧੂ ਤਮੂਰ ਘੋੜੇ ਵਾਲੇ, ਰਮਨਦੀਪ ਬਰਾੜ, ਜਤਿੰਦਰ ਸਿੰਘ ਬਰਾੜ ਤੇ ਵੀਰ ਸਨੀ ਦੁਰਾਹਾ ਬਾਈ ਫੀਡ ਵਾਲੇ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆਂ। ਦੱਬ ਕੇ ਕਰਿਓ ਸਪੋਰਟ, ਸ਼ੇਅਰ ਮਾਰ ਦਿਓ। ਧੰਨਵਾਦ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।